ਰਾਜਾ ਮਹਿਤਾ ਸਾਡੀ ਰੈਲੀ
ਆਪਣੀ ਮੰਗਾਂ ਨੂੰ ਲੈ ਕੇ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਰੈਲੀ ਦੀ ਜ਼ਿੰਮੇਵਾਰ ਜ਼ਿੰਮੇਵਾਰ ਇਹ ਸਰਕਾਰ ਕਰਦੀ ਕੀ?
ਔਰ ਖਾਸ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਸਟਾਫ ਦੇ ਉੱਪਰ ਬਰਡਨ ਜ਼ਿਆਦਾ ਪਾਇਆ ਜਾਂਦਾ, ਜਿਹੜੀ ਭਰਤੀਆਂ ਨੇ ਉਹਨੂੰ ਨਹੀਂ ਭਰਿਆ ਜਾ ਰਿਹਾ।
ਸਾਡੀ ਰੈਲੀ, ਇਹ ਸਰਕਾਰ ਕਰਦੀ ਕੀ? ਤਖਤ ਬਦਲ ਦੋ, ਤਾਜ ਬਦਲ ਦੋ।
ਬਹੁਤ ਹੀ ਜਾਇਜ਼ ਮੰਗਾਂ ਨੇ। ਇੱਕ ਤਾਂ ਜਿਹੜੀ ਬਾਇਓਮੈਟ੍ਰਿਕ ਅਟੈਂਡੈਂਸ ਇਹਨਾਂ ਨੇ ਸਟਾਰਟ ਕੀਤੀ ਆ, ਸਾਡੀ ਸ਼ਿਫਟਡ ਡਿਊਟੀ ਆ, ਉਹ ਸਾਡੇ ਤੇ ਲਾਗੂ ਨਹੀਂ ਹੁੰਦੀ। ਉਹ ਇੱਕ ਜਨਰਲ ਡਿਊਟੀ ਵਾਸਤੇ ਆਈ ਸੀ, ਪਰ ਸਾਡੀ ਹਾਇਰ ਅਥਾਰਟੀ ਨੇ ਸਾਡੇ ਤੇ ਥੋਪੀ ਆ।
ਜਿਹੜਾ ਸਾਡੇ ਨਾਲ ਖਾਊ,
ਕਿਉਂਕਿ ਅਸੀਂ ਇੰਨੇ ਟਾਈਮ ਤੋਂ ਸਰਕਾਰ ਆਈ ਨੂੰ ਸੱਤਾ ਦੇ ਵਿੱਚ ਇੰਨਾ ਟਾਈਮ ਹੋ ਗਿਆ, ਅਸੀਂ ਮਤਲਬ ਦੇਖਦੇ ਹਾਂ ਰੋਜ਼ ਲੋਕਾਂ ਦੇ ਨਾਲ ਸਾਡਾ ਡੀਲਿੰਗ ਹੁੰਦੀ ਆ, ਤੇ ਜੇਕਰ ਸਮਾਨ ਆਉਂਦਾ ਹੋਵੇ ਤਾਂ ਸਾਨੂੰ ਕੀ ਲੋੜ ਆ ਉਹਨਾਂ ਤੋਂ ਬਾਹਰ ਤੋਂ ਮੰਗਵਾਉਣ ਦੀ?
ਇੱਕੀ ਦੁੱਕੀ ਚੱਕ ਦੇਂਗੇ।
ਅਫਸਰਸ਼ਾਹੀ ਸਾਡੀ ਜੇ ਲਿਖ ਕੇ ਦਵੇ ਕਿ ਮੇਰੇ ਕੋਲੇ ਸਵੀਪਰ ਦੀ ਘਾਟ ਆ, ਮੇਰੇ ਕੋਲੇ ਵਾਰਡ ਅਟੈਂਡੈਂਟ ਦੀ ਘਾਟ ਆ, ਪਰ WHO ਦੇ ਅਕੋਰਡਿੰਗ ਪਰ ਜਿਹੜੀ ਪੇਸ਼ੈਂਟ ਦੀ ਰੇਸ਼ੋ ਉਹ ਵੀ ਸਿਸਟਰਸ ਦੀ ਵੀ ਦੱਸੀ ਹੁੰਦੀ ਆ, ਵਾਰਡ ਅਟੈਂਡੈਂਟ ਦੀ ਵੀ ਦੱਸੀ ਹੁੰਦੀ ਆ, ਇੱਕ ਸਵੀਪਰ ਵੀ ਆਪਾਂ ਨੂੰ ਕਿੰਨੇ ਚਾਹੀਦੇ, ਸਾਰਾ ਕੁਝ ਉਹ ਮਤਲਬ ਕਿ ਕਾਗਜ਼ਾਂ ਰਾਹੀਂ ਇਹ ਅਫਸਰਸ਼ਾਹੀ ਲਿਖ ਕੇ ਦੇ ਸਕਦੀ ਆ।
ਮੰਗ ਹਮਾਰੀ ਪੂਰੀ ਹੋ।
ਪਟਿਆਲਾ ਦੇ ਰਜਿੰਦਰਾ ਐਸਐਮ ਦਫ਼ਤਰ ਦੇ ਬਾਹਰ ਮੌਜੂਦ ਆ ਔਰ ਇਸੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ ਕਿ ਇਸ ਸਮੇਂ ਜਿਹੜੇ ਕਲਾਸ 4 ਅਤੇ ਨਰਸਿੰਗ ਸਟਾਫ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਘੇਰਾ ਜਿਹੜਾ ਹੈ ਉਹ ਦਫ਼ਤਰ ਦੇ ਬਾਹਰ ਪਾਇਆ ਹੋਇਆ ਔਰ ਇਹ ਤਸਵੀਰਾਂ ਤੁਹਾਡੇ ਤੱਕ ਸਾਂਝੀ ਕਰ ਰਿਹਾ ਹੈਗਾ। ਆਪਣੀ ਮੰਗਾਂ ਨੂੰ ਲੈ ਕੇ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਖਾਸ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਸਟਾਫ ਦੇ ਉੱਪਰ ਬਰਡਨ ਜ਼ਿਆਦਾ ਪਾਇਆ ਜਾਂਦਾ, ਜਿਹੜੀ ਭਰਤੀਆਂ ਨੇ ਉਹਨੂੰ ਨਹੀਂ ਭਰਿਆ ਜਾ ਰਿਹਾ। ਇਹ ਇਲਜ਼ਾਮ ਜਿਹੜੇ ਨੂੰ ਸਿੱਧੇ ਤੌਰ ਤੇ ਪ੍ਰਸ਼ਾਸਨ ਦੇ ਉੱਪਰ ਲਗਾਏ ਜਾ ਰਹੇ ਨੇਗੇ। ਨਰਸਿੰਗ ਸਟਾਫ ਦੇ ਜਿਹੜੇ ਮੈਂਬਰ ਸਾਡੇ ਨਾਲ ਮੌਜੂਦ ਨੇਗੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਨਦੀਪ ਕੌਰ ਸੰਧੂ ਆ।
ਕਿਹੜੀਆਂ ਮੰਗਾਂ ਨੇ ਜਿਹੜਾ ਜਿਸ ਕਰਕੇ ਅੱਜ ਘੇਰਾ ਪਾਉਣ ਲਈ ਪਹੁੰਚੇ ਹੋ?
ਹਾਂਜੀ, ਅਸੀਂ ਇੱਥੇ ਸਾਰਾ ਅੱਜ ਨਰਸਿੰਗ ਕੇਡਰ ਤੇ ਕਲਾਸ 4 ਕੇਡਰ ਆ ਜਿਹੜਾ ਤੇ ਟੈਕਨੀਕਲ ਕੇਡਰ ਆ, ਤੇ ਸਾਡੀਆਂ ਜਿਹੜੀਆਂ ਬਹੁਤ ਹੀ ਜਾਇਜ਼ ਮੰਗਾਂ ਨੇ। ਇੱਕ ਤਾਂ ਜਿਹੜੀ ਬਾਇਓਮੈਟ੍ਰਿਕ ਅਟੈਂਡੈਂਸ ਇਹਨਾਂ ਨੇ ਸਟਾਰਟ ਕੀਤੀ ਆ, ਸਾਡੀ ਸ਼ਿਫਟਡ ਡਿਊਟੀ ਆ, ਉਹ ਸਾਡੇ ਤੇ ਲਾਗੂ ਨਹੀਂ ਹੁੰਦੀ। ਉਹ ਇੱਕ ਜਨਰਲ ਡਿਊਟੀ ਵਾਸਤੇ ਆਈ ਸੀ, ਪਰ ਸਾਡੀ ਹਾਇਰ ਅਥਾਰਟੀ ਨੇ ਸਾਡੇ ਤੇ ਥੋਪੀ ਆ। ਸੈਕਿੰਡ, ਜਿਹੜੇ ਸਾਡੇ ਕਲਾਸ 4 ਵੀਰ ਨੇ, ਉਹ ਬਹੁਤ ਹੀ 15 16 ਸਾਲ ਤੋਂ ਜਿਹੜੇ ਉਹ ਕੰਟਰੈਕਟ ਬੇਸ ਤੇ 11,000 ਤਨਖਾਹ ਤੇ ਚੱਲ ਰਹੇ ਨੇ। ਸਾਡੀ ਮੰਗ ਆ ਕਿ ਸਰਕਾਰ ਉਹਨਾਂ ਨੂੰ ਪੱਕੇ ਕਰੇ ਤੇ ਜਿਹੜੀਆਂ ਵੈਕੈਂਸੀਜ਼ ਖਾਲੀ ਪਈਆਂ ਨੇ ਸਵੀਪਰ ਦੀਆਂ ਤੇ ਵਾਰਡ ਅਟੈਂਡੈਂਟ ਦੀਆਂ, ਉਹਨਾਂ ਨੂੰ ਜਲਦੀ ਤੋਂ ਜਲਦੀ ਭਰੇ, ਕਿਉਂਕਿ ਜਿਹੜੀ ਕਲਾਸ 4 ਦੀ ਸ਼ਾਰਟੇਜ ਆ ਉਹ ਬਹੁਤ ਵੱਡੇ ਪੱਧਰ ਤੇ ਆ। ਇੱਥੇ ਮੈਂ ਇਹ ਦੱਸਣਾ ਚਾਹੂੰਗੀ ਕਿ ਹਰ ਵਾਰਡ ਦੇ ਵਿੱਚ ਜਿੱਥੇ 10 ਕਲਾਸ 4 ਦੀ ਲੋੜ ਆ, ਉੱਥੇ ਸਿਰਫ 2 ਜਾਂ 3 ਕਲਾਸ 4 ਆ ਜਿਹੜੇ ਉਹ ਕੰਮ ਕਰ ਰਹੇ ਨੇ ਤੇ ਓਵਰ ਬਰਡਨ ਆ। ਜੇ ਸਰਕਾਰ ਚਾਹੁੰਦੀ ਆ ਕਿ ਉਹ ਵਾਕਿਆ ਹੀ ਲੋਕਾਂ ਨੂੰ, ਪਬਲਿਕ ਨੂੰ ਸਿਹਤ ਸੇਵਾਵਾਂ ਵਧੀਆ ਤਰੀਕੇ ਨਾਲ ਦੇਣਾ ਚਾਹੁੰਦੀ ਆ, ਤੇ ਸਫਾਈ ਦਾ ਹੋਣਾ ਜਿਹੜਾ ਉਹ ਬਹੁਤ ਜ਼ਰੂਰੀ ਆ।
ਦਾਅਵੇ ਹੁੰਦੇ ਸਰਕਾਰ ਦੇ ਵੱਲੋਂ ਕਿ ਸਿਹਤ ਸਹੂਲਤਾਂ ਬਿਹਤਰ ਕੀਤੀਆਂ ਗਈਆਂ ਨੇਗੀਆਂ, ਸਮਾਨ ਤਮਾਮ ਜਿਹੜਾ ਹਸਪਤਾਲ ਦੇ ਵਿੱਚ ਮੁਹੱਈਆ ਕਰਾਇਆ ਗਿਆ, ਕਿ ਉਹ ਚੀਜ਼ਾਂ ਵੀ ਹੈਗੀਆਂ ਕਿ ਨਹੀਂ ਹੈਗੀਆਂ?
ਨਹੀਂ ਜੀ, ਬਿਲਕੁਲ ਗਲਤ ਆ। ਜੋ ਵੀ ਸਰਕਾਰ ਵਾਅਦੇ ਕਰਦੀ ਆ, ਉਹਨਾਂ ਵਾਅਦੇ ਤੇ ਕਦੇ ਵੀ ਪੂਰੇ ਨਹੀਂ ਉਤਰਦੀ। ਜਿਵੇਂ ਪਹਿਲਾਂ ਵੀ ਕੈਪਟਨ ਸਰਕਾਰ ਜਾਂ ਬਾਦਲਾਂ ਦੀ ਸਰਕਾਰ ਰਹੀ ਆ, ਸੇਮ ਜਿਹੜਾ ਮਤਲਬ ਇੱਧਰ ਮਾਨ ਸਰਕਾਰ ਤੋਂ ਸਾਨੂੰ ਬੜੀਆਂ ਉਮੀਦਾਂ ਸੀਗੀਆਂ ਕਿ ਜਦੋਂ ਵੀ ਆਉਣਗੇ ਸਾਰੇ ਕਰਮਚਾਰੀਆਂ ਦੀ ਜਿਹੜੀ ਉਹ ਸੁਣਵਾਈ ਕਰਨਗੇ, ਮੁਲਾਜ਼ਮਾਂ ਨੂੰ ਪੱਕੇ ਕਰਨਗੇ ਤੇ ਸਮਾਨ ਆ ਜਿਹੜਾ ਉਹ ਵੀ ਸਿਹਤ ਸੇਵਾਵਾਂ ਦੇ ਲਈ ਪ੍ਰਦਾਨ ਕਰਨਗੇ। ਪਰ ਮੈਂ ਇੱਥੇ ਦੱਸਣਾ ਚਾਹੂੰ, ਇੱਕ ਸਿੰਗਲ ਸਿਰਿੰਜ ਤੱਕ ਜਿਹੜੀ ਆ ਉਹ ਨਹੀਂ ਸਪਲਾਈ ਦੇ ਵਿੱਚ ਆ ਰਹੀ, ਲੋਕਾਂ ਨੂੰ ਬਾਹਰੋਂ ਲਿਆਉਣੀ ਪੈ ਰਹੀ ਆ। ਅਸੀਂ ਵੀ ਲੋਕ ਮਜਬੂਰ ਹੋ ਜਾਂਦੇ ਆ ਬਾਹਰ ਤੋਂ ਮੰਗਵਾਉਣ ਲਈ।
ਬਜਟ ਦਿਖਾਏ ਜਾਂਦੇ ਨੇ ਸਰਕਾਰ ਦੇ ਵੱਲੋਂ ਕਿ ਇੰਨਾ ਬਜਟ ਆ ਗਿਆ, ਇੰਨੇ ਪੈਸੇ ਹਸਪਤਾਲਾਂ ਤੱਕ ਪਹੁੰਚ ਗਏ ਨੇ, ਅਫਸਰਾਂ ਨੂੰ ਹੁਕਮ ਕਰ ਦਿੱਤੇ ਗਏ ਨੇ ਕਿ ਮੈਡੀਕਲ ਸੁਵਿਧਾਵਾਂ, ਮੈਡੀਸਿਨ, ਇਹ ਤਮਾਮ ਚੀਜ਼ਾਂ ਮੁਹੱਈਆ ਕਰਾਈਆਂ ਜਾਣ, ਇਸ ਤੇ ਵੀ ਘਾਟ ਰਹਿੰਦੀ ਹੈ?
ਬਿਲਕੁਲ ਘਾਟ ਹੈ ਜੀ। ਪਤਾ ਨਹੀਂ ਇਹ ਜਿਹੜੇ ਬਜਟ ਅਖਬਾਰਾਂ ਦੀਆਂ ਸੁਰਖੀਆਂ 'ਚ ਹੀ ਦਿਖਾਉਂਦੇ ਨੇ, ਅਸੀਂ ਤਾਂ ਕੋਈ ਲੱਗਦਾ ਦੇਖਿਆ ਨਹੀਂਗਾ, ਕਿਉਂਕਿ ਅਸੀਂ ਇੰਨੇ ਟਾਈਮ ਤੋਂ ਸਰਕਾਰ ਆਈ ਨੂੰ ਸੱਤਾ ਦੇ ਵਿੱਚ ਇੰਨਾ ਟਾਈਮ ਹੋ ਗਿਆ, ਅਸੀਂ ਮਤਲਬ ਦੇਖਦੇ ਹਾਂ ਰੋਜ਼ ਲੋਕਾਂ ਦੇ ਨਾਲ ਸਾਡਾ ਡੀਲਿੰਗ ਹੁੰਦੀ ਆ, ਤੇ ਜੇਕਰ ਸਮਾਨ ਆਉਂਦਾ ਹੋਵੇ ਤਾਂ ਸਾਨੂੰ ਕੀ ਲੋੜ ਆ ਉਹਨਾਂ ਤੋਂ ਬਾਹਰ ਤੋਂ ਮੰਗਵਾਉਣ ਦੀ? ਇੰਜੈਕਸ਼ਨ ਤੱਕ ਨਹੀਂ ਆਉਂਦੇ ਗੇ, ਜਿਹੜਾ ਮਤਲਬ ਸਾਨੂੰ ਬੇਸਿਕ ਨੀਡਸ ਨੇ ਜਿਹੜੀਆਂ ਇੱਕ ਹਸਪੀਟਲ ਦੇ ਵਿੱਚ ਬੇਸਿਕ ਵਾਰਡ ਦੇ ਵਿੱਚ ਚੀਜ਼ਾਂ ਹੋਣੀਆਂ ਚਾਹੀਦੀਆਂ, ਉਹ ਵੀ ਨਹੀਂ ਆਉਂਦੀਆਂ ਗੀਆਂ।
ਇਹ ਕਮੀ ਕਿੱਥੇ ਲੱਗਦੀ ਹੈ, ਕਿ ਸਰਕਾਰ ਦੇ ਵੱਲੋਂ ਕਮੀ ਹੈ ਜਾਂ ਅੱਗੇ ਅਫਸਰਸ਼ਾਹੀ ਹੈ ਉਸ ਦੇ ਵਿੱਚ ਕਮੀ?
ਦੇਖੋ, ਇੱਥੇ ਮੈਂ ਅਫਸਰਸ਼ਾਹੀ ਦੀ ਵੀ ਕਹੂੰਗੀ ਤੇ ਸਰਕਾਰ ਦੀ ਵੀ ਕਹੂੰਗੀ, ਕਿਉਂਕਿ ਸਰਕਾਰ ਆ ਜਿਹੜੀ ਉਹ ਆਪਣੇ ਆਪ ਨੂੰ ਜ਼ਿਆਦਾ ਪ੍ਰਮੋਟ ਅਖਬਾਰਾਂ ਤੇ ਜਿਹੜੇ ਥਾਂ ਥਾਂ ਤੇ ਬੈਨਰ ਲਾਉਣ ਦੇ ਵਿੱਚ ਜਿਹੜੀ ਮੈਂ ਕਹੂੰਗੀ ਵੀ ਉਹਨਾਂ ਦੀ ਰੁਚੀ ਇੱਧਰ ਆ, ਉਹਨਾਂ ਦੀ ਰੁਚੀ ਆਮ ਪਬਲਿਕ ਵੱਲ ਬਿਲਕੁਲ ਨਹੀਂ ਹੈਗੀ ਗੀ। ਮਤਲਬ ਕਿ ਉਹ ਇਸ਼ਤਿਹਾਰਾਂ ਦੇ ਵਿੱਚ ਬਹੁਤ ਕੁਝ ਦਿਖਾ ਰਹੇ ਆ, ਐਕਚੁਅਲ 'ਚ ਉਹ ਚੀਜ਼ ਨਹੀਂ ਹੈਗੀ ਗੀ। ਇਸ ਕਰਕੇ ਸਰਕਾਰ ਨੂੰ ਵੀ ਚਾਹੀਦਾ ਤੇ ਅਫਸਰਸ਼ਾਹੀ ਦੀ ਅਣਗਹਿਲੀ ਮੈਂ ਇੱਥੇ ਮੰਨੂਗੀ। ਉਹ ਸਰਕਾਰ ਨੂੰ ਕਿਉਂ ਨਹੀਂ ਲਿਖਦੇ ਵੀ ਜਿੱਥੇ 10 ਬੰਦਿਆਂ ਦਾ ਕੰਮ ਆ ਉੱਥੇ ਮੈਂ ਸਿਰਫ 3 ਬੰਦਿਆਂ ਤੋਂ ਕੰਮ ਲੈ ਰਿਹਾ? ਉਹ ਕਿਉਂ ਨਹੀਂ ਸਰਕਾਰ ਨੂੰ ਲਿਖ ਕੇ ਦੇ ਰਹੇਗੇ? ਉਹ ਲਿਖ ਕੇ ਦੇਣ, ਤੁਰੰਤ ਭਰਤੀ ਹੋ ਸਕਦੀ ਆ। ਅਫਸਰਸ਼ਾਹੀ ਸਾਡੀ ਜੇ ਲਿਖ ਕੇ ਦਵੇ ਕਿ ਮੇਰੇ ਕੋਲੇ ਸਵੀਪਰ ਦੀ ਘਾਟ ਆ, ਮੇਰੇ ਕੋਲੇ ਵਾਰਡ ਅਟੈਂਡੈਂਟ ਦੀ ਘਾਟ ਆ, ਪਰ WHO ਦੇ ਅਕੋਰਡਿੰਗ ਪਰ ਜਿਹੜੀ ਪੇਸ਼ੈਂਟ ਦੀ ਰੇਸ਼ੋ ਉਹ ਵੀ ਸਿਸਟਰਸ ਦੀ ਵੀ ਦੱਸੀ ਹੁੰਦੀ ਆ, ਵਾਰਡ ਅਟੈਂਡੈਂਟ ਦੀ ਵੀ ਦੱਸੀ ਹੁੰਦੀ ਆ, ਇੱਕ ਸਵੀਪਰ ਵੀ ਆਪਾਂ ਨੂੰ ਕਿੰਨੇ ਚਾਹੀਦੇ, ਸਾਰਾ ਕੁਝ ਉਹ ਮਤਲਬ ਕਿ ਕਾਗਜ਼ਾਂ ਰਾਹੀਂ ਇਹ ਅਫਸਰਸ਼ਾਹੀ ਲਿਖ ਕੇ ਦੇ ਸਕਦੀ ਆ।
ਮੁੱਖ ਮੰਤਰੀ ਪੰਜਾਬ ਕਹਿੰਦੇ ਕਈ ਕੱਚੇ ਮੁਲਾਜ਼ਮ ਪੱਕੇ ਕੀਤੇ ਨੇ, ਕਿ ਉਹਨਾਂ ਦੇ ਵਿੱਚੋਂ ਤੁਹਾਡਾ ਕਦੀ ਨਾਮ ਨਹੀਂ ਆਇਆ ਲਿਸਟ 'ਚ?
ਨਹੀਂ ਜੀ, ਉਹ ਗੱਲਾਂ ਵਿੱਚ ਹੀ ਹੋਏ ਨੇ, ਉਹ ਗੱਲਾਂ ਵਿੱਚ ਹੋਏ ਨੇ ਤੇ ਵਾਰ-ਵਾਰ ਫੇਰ ਉਹੀ ਗੱਲ ਆ ਜਾਂਦੀ, ਅਖਬਾਰਾਂ ਵਿੱਚ ਹੋਏ ਨੇ। ਉਹ ਮੁਲਾਜ਼ਮ ਸਾਡੇ ਹਜੇ ਤੱਕ ਕੱਚੇ ਦੇ ਕੱਚੇ ਨੇ।
ਠੀਕ ਆ ਜੀ, ਉਹ 15-16 ਸਾਲ ਦੀ ਸਰਵਿਸ ਹੋ ਗਈ ਉਹਨਾਂ ਦੀ, ਹਜੇ ਤੱਕ ਸਿਰਫ 11,000 ਤਨਖਾਹ। ਅੱਜ ਕੱਲ੍ਹ ਦੇ ਮਹਿੰਗਾਈ ਦੇ ਯੁੱਗ ਵਿੱਚ ਤੁਸੀਂ ਦੇਖੋ ਵੀ ਉਹ ਕਿੱਦਾਂ ਗੁਜ਼ਾਰਾ ਕਰ ਸਕਦੇ ਨੇ ਆਪਣਾ। ਤਾਂ ਸਰਕਾਰ ਨੂੰ ਮੈਂ ਫੇਰ ਅਪੀਲ ਕਰਦੀ ਹਾਂ ਕਿ ਪਹਿਲ ਦੇ ਆਧਾਰ ਤੇ ਜਿਹੜੇ ਮੇਰੇ ਕਲਾਸ 4 ਵੀਰ ਕੱਚੇ ਨੇ, ਉਹਨਾਂ ਨੂੰ ਪੱਕਾ ਕੀਤਾ ਜਾਵੇ ਤੇ ਜਿਹੜੀ ਘਾਟ ਆ ਉਹਨੂੰ ਤੁਰੰਤ ਪੂਰਾ ਕੀਤਾ ਜਾਵੇ। ਜੇਕਰ ਇਹ ਦੋਨੋਂ ਮੰਗਾਂ ਸਾਡੀਆਂ ਜਿਹੜੀਆਂ ਪੂਰੀਆਂ ਨਹੀਂ ਹੁੰਦੀਆਂ, ਤਾਂ ਅਸੀਂ ਵੱਡੇ ਤੋਂ ਵੱਡੇ ਸੰਘਰਸ਼ ਆ ਉਹ ਉਲੀਕਾਂਗੇ, ਚਾਹੇ ਫਿਰ ਉਹ ਕਿਸੇ ਵੀ ਤਰ੍ਹਾਂ ਦਾ ਸੰਘਰਸ਼ ਹੋਵੇ, ਤੇ ਉਹਦੀ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ, ਉੱਚ ਅਧਿਕਾਰੀਆਂ ਤੇ ਪ੍ਰਸ਼ਾਸਨ ਦੀ ਹੋਵੇਗੀ।
ਕਲਾਸ 4 ਦੇ ਪ੍ਰਧਾਨ ਵੀ ਸਾਡੇ ਨਾਲ ਮੌਜੂਦ ਨੇ। ਪ੍ਰਧਾਨ ਜੀ, ਕੀ ਕਹੋਗੇ, ਅੱਜ ਘੇਰਾ ਪਾਇਆ ਹੈਗਾ, ਖਾਸ ਤੌਰ ਤੇ ਇਹ ਘੇਰਾ ਕਿੰਨੀ ਦੇਰ ਤੱਕ ਚੱਲਣਾ ਹੈ?
ਇਹ ਘੇਰਾ ਉਨੀ ਦੇਰ ਤੱਕ ਚੱਲੇਗਾ ਜਿੰਨੀ ਦੇਰ ਤੱਕ ਸਾਡੀ ਮੰਤਰੀ ਜੀ ਜਾਂ ਸੈਕਟਰੀ ਜੀ ਨਾਲ ਮੀਟਿੰਗ ਨਹੀਂ ਹੁੰਦੀ, ਕਿਉਂਕਿ ਸਾਡੀ ਜਿਹੜੀ ਡਿਮਾਂਡ ਆ ਖਾਸ ਕਰਕੇ ਕਰਮਚਾਰੀਆਂ ਦੀ ਭਰਤੀ ਦੀ, ਉਹ ਗੌਰਮੈਂਟ ਪੱਧਰ ਤੇ ਰੁਕੀ ਹੋਈ ਹੈ। ਇੱਥੋਂ ਪੱਕੇ ਕਰਨ ਵਾਲੀ ਜਿਹੜੀ ਫਾਈਲ ਆ ਤੁਰ ਚੁੱਕੀ ਹੈ, ਪਰੰਤੂ ਉਹ ਸੈਕਟਰੀਏਟ ਦੇ ਵਿੱਚ ਰੁਕੀ ਹੋਈ ਹੈ। ਸਾਡਾ ਲਗਭਗ 150 ਕਰਮਚਾਰੀ ਜਿਹੜਾ ਇਸ ਦੀ ਵੇਟ ਕਰ ਰਿਹਾ ਪਿਛਲੇ ਲੰਮੇ ਸਮੇਂ ਤੋਂ, ਉਹ ਸੈਕਟਰੀਏਟ ਦੇ ਵਿੱਚ ਫਾਈਲ ਰੁਕੀ ਹੋਈ ਹੈ, ਪਤਾ ਨਹੀਂ ਕਿਉਂ।
ਇੱਥੋਂ ਫਾਈਲਾਂ ਪਾਸ ਹੋ ਚੁੱਕੀਆਂ ਨੇਗੀਆਂ?
ਸਾਰੀਆਂ ਫਾਈਲਾਂ ਬਣ ਕੇ ਜਾ ਚੁੱਕੀਆਂ ਸਾਡੇ ਹੇਠਲੇ ਪੱਧਰ ਤੋਂ। ਨੰਬਰ 2, ਜਿਹੜੀ ਭਰਤੀ ਦੀ ਗੱਲ ਆ, ਭਰਤੀ ਦਾ ਮਾਮਲਾ ਵੀ ਜਿਹੜਾ ਵਾਰ-ਵਾਰ ਕਹਿ ਰਿਹਾ ਫਾਈਨਾਂਸ ਡਿਪਾਰਟਮੈਂਟ ਦੇ ਵਿੱਚ ਰੁਕਿਆ ਹੋਇਆ ਹੈ, ਉਹ ਵੀ ਅਸੀਂ ਦੋ ਤਿੰਨ ਗੱਲਾਂ ਜਿਹੜੀਆਂ ਨੂੰ ਮੁੱਖ ਲੈ ਕੇ ਬੜਾ ਦੁਖੀ ਹੋ ਕੇ ਬੜੇ ਲੰਮੇ ਸਮੇਂ ਤੋਂ ਅਸੀਂ ਅਪੀਲਾਂ ਕਰਦੇ ਆਏ ਹਾਂ। ਅੱਜ ਦੁਖੀ ਦਿਲ ਦੇ ਨਾਲ ਸਾਨੂੰ ਸਾਡਾ ਜੀਅ ਨਹੀਂ ਕਰਦਾ ਇੰਨੀ ਠੰਡ ਦੇ ਵਿੱਚ ਆਪ ਵੀ ਪਰੇਸ਼ਾਨ ਹੋਈਏ ਔਰ ਮੁਲਾਜ਼ਮ ਮਰੀਜ਼ਾਂ ਨੂੰ ਵੀ ਪਰੇਸ਼ਾਨ ਕਰੀਏ, ਪਰੰਤੂ ਮਜਬੂਰਨ ਅੱਜ ਸਾਨੂੰ ਇਹ ਬੀੜਾ ਚੁੱਕਣਾ ਪਿਆ, ਅੱਜ ਸਾਨੂੰ ਸੰਘਰਸ਼ 'ਚ ਉਤਰਨਾ ਪਿਆ। ਅੱਜ ਦੀ ਰੈਲੀ ਤੋਂ ਬਾਅਦ ਅਸੀਂ ਹੁਣ ਬਾਅਦ ਚ ਮੀਟਿੰਗ ਕਰਕੇ ਅਗਲੇ ਸੰਘਰਸ਼ ਦਾ ਜਿਹੜਾ ਐਲਾਨ ਕਰਾਂਗੇ। ਪਰਸੋਂ 26 ਜਨਵਰੀ ਨੂੰ ਮਾਨਯੋਗ ਗਵਰਨਰ ਸਾਹਿਬ ਪਟਿਆਲੇ ਦੇ ਵਿੱਚ ਝੰਡਾ ਚੜਾਉਣ ਆ ਰਹੇ ਆ, ਅਸੀਂ ਉਹਨਾਂ ਤੱਕ ਵੀ ਆਪਦੀ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਅਸੀਂ ਉਹਨਾਂ ਨੂੰ ਹੀ ਮੰਗ ਪੱਤਰ ਦੇਵਾਂਗੇ।
ਇੱਥੇ ਹੜਤਾਲਾਂ ਤੇ ਨਹੀਂ ਬੈਠੇ ਮੁਲਾਜ਼ਮ ਜਿਹੜੇ ਕਿ ਸਿਰਫ ਅੱਜ ਰੈਲੀ ਲਈ ਪਹੁੰਚੇ ਨੇ?
ਨਹੀਂ, ਸਿਰਫ ਰੈਲੀ 2 ਘੰਟੇ ਦੀ ਰੈਲੀ ਹੈ ਸਿਰਫ ਅੱਜ। ਇੱਦਾਂ ਦਾ ਹਾਲ ਦੀ ਘੜੀ ਕੋਈ ਐਕਸ਼ਨ ਨਹੀਂ ਹੈ। ਅਸੀਂ ਉਮੀਦ ਕਰਦੇ ਹਾਂ ਵੀ ਸਰਕਾਰ ਜਾਂ ਜਿਹੜੇ ਸਾਡੇ ਅਧਿਕਾਰੀ ਨੇ ਉਹ ਸਾਡੀ ਸਰਕਾਰ ਨਾਲ ਗੱਲ ਕਰਵਾ ਦੇਣਗੇ, ਸਾਨੂੰ ਅਗਲੇ ਕੜੇ ਸੰਘਰਸ਼ ਨਾ ਉਲੀਕਣੇ ਪੈਣ।
ਤਾਂ ਵੱਡੇ ਇਹ ਸਵਾਲ ਨੇ ਔਰ ਜਿਸ ਤਰੀਕੇ ਨਾਲ ਪ੍ਰਦਰਸ਼ਨ ਤੇ ਬੈਠੇ ਨੇ, ਉਹ ਸਿੱਧੇ ਤੌਰ ਤੇ ਵੱਡੇ ਸਵਾਲ ਵੀ ਖੜੇ ਕਰ ਰਹੇ ਨੇ ਕਿ ਸਰਕਾਰ ਜਿਸ ਤਰੀਕੇ ਦਾ ਦਾਅਵਾ ਕਰ ਰਹੀ ਹੈਗੀ ਹੈ ਕਿ ਸਾਰੀਆਂ ਸਹੂਲਤਾਂ ਜਿਹੜੀਆਂ ਨੇ ਉਹ ਪੂਰੀਆਂ ਦਿੱਤੀਆਂ ਗਈਆਂ ਨੇਗੀਆਂ, ਹਸਪਤਾਲਾਂ ਦੇ ਵਿੱਚ ਸਿਰਿੰਜ ਤੋਂ ਲੈ ਕੇ ਦਵਾਈਆਂ ਤੱਕ ਮੁਹੱਈਆ ਹੁੰਦੀਆਂ ਨੇ, ਲੇਕਿਨ ਇਹ ਮੁਲਾਜ਼ਮ ਨੇ ਜਿਹੜੇ ਸਰਕਾਰ ਦੀ ਕਾਰਜਕਾਰੀ ਦੇ ਉੱਪਰ ਸਵਾਲ ਚੱਕ ਰਹੇ ਨੇ ਕਿ ਬਜਟਾਂ ਦਾ ਜ਼ਿਕਰ ਕਰਦੇ ਨੇ ਤੇ ਉਹ ਸਿਰਫ ਬਜਟਾਂ ਦੇ ਜਿਹੜੇ ਪੇਪਰਾਂ ਤੱਕ, ਅਖਬਾਰਾਂ ਤੱਕ ਜਾਂ ਇਸ਼ਤਿਹਾਰਾਂ ਤੱਕ ਜਿਹੜੇ ਉਹ ਸੀਮਿਤ ਰਹਿ ਚੁੱਕੇ ਨੇ, ਲੇਕਿਨ ਗਰਾਊਂਡ ਰਿਐਲਿਟੀ ਦੇ ਵਿੱਚ ਕੁਝ ਵੀ ਜਿਹੜਾ ਉਹ ਨਜ਼ਰ ਨਹੀਂ ਆਉਂਦਾ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC news, Patiala.